दार वाहिगुरू जी वाहिगुरू जी फते अॼु हुन हिते आए नौजवान सिर्फ़ु तयारु थी वई आहे ਸਾਰੇ ਕੰਮਰੇ ਬਾਰੇ ਬੰਦੇ ਆਏ ਨੇ ਸਾਡੀ ਦੁਕਾਨ ਦਾ ਭਾਰ ਪੂਰੇ ਸਾਰਿਆਂ ਦੇ ਖਿਆਲੋਂ ਦੇ ਬਹੁਤ ਬਹੁਤ ਧੰਨਵਾਦ ਉਹਨੇ ਆਪਣੀ ਕਾਰਵਾਈ ਇਹ ਉਹਦਾ ਪਿੱਛਾ ਪਗਰੰਗ ਦਾ ਪੱਗ ਬੋਲਦਾ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਜੋ ਜੀ ਜਿੰਦਾਬਾਦ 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 ਬਾਜਵਾ ਸਾਹਿਬ ਕਾਟੀ ਸੋਚਦੇ ਕਰਾ ਦੇਾਂਗੇ ਥੋਕੇ ਬਾਜਵਾ ਸਾਹਿਬ ਕਾਟੀ ਸੋਚਦੇ ਕਰਾ ਦੇਾਂਗੇ ਥੋਕੇ ਭਗਵਾਨ ਤਮਾਨ ਹੈ ਹਾਏ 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 ਭਗਵਾਨ ਤਮਾਨ ਹੈ ਹਾਏ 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 ਭਗਵਾਨ ਤਮਾਨ ਹੈ ਹਾਏ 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 ਐ ਕੀ ਹੋਇਆ ਮਰ ਗਿਆ ਬੋਲਾ ਕੀ ਹੋਦਾ ਧਰਨੇ ਦਾ ਮੁੱਖ ਕਾਰਨ ਜਿਹੜਾ ਸਾਡੇ ਵੱਡੇ ਵੀਰ ਜੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਇੱਕ ਭਗਉਂਤ ਮਾਨ ਨੇ ਇੱਕ ਨਜਾਇਜ਼ ਐਫ ਆਰ ਦਰਜ ਕੀਤੀ ਹੈ ਉਹਦੇ ਮਤਲਕ ਅੱਜ ਅਸੀਂ ਸਾਰੀ ਕੌਂਸਲਰ ਪਾਰਟੀ ਜਿੰਨੇ ਸਾਡੇ ਸ਼ਹਿਰ ਦੇ ਕਾਉਂਸਲਰ ਸੀ ਜਿੰਨੀਆਂ ਸ਼ਹਿਰ ਦੀਆਂ ਮੋਜਜ ਹਸਤੀਆਂ ਸੀ ਉਹ ਇਕੱਠੀਆਂ ਹੋ ਕੇ ਦਾ ਪਿੱਟ ਸੱਤਾ ਕੀਤਾ ਦੇਖੋ ਪ੍ਰਤਾਪ ਸਿੰਘ ਬਾਜਵਾ ਨੇ ਕੋਈ ਗੁਨਾਹ ਨਹੀਂ ਕੀਤਾ ਜੀ ਦੇਖੋ ਇੱਕ ਉਹਨਾਂ ਨੇ ਪੰਜਾਬ ਸਰਕਾਰ ਨੂੰ ਅਗਾਹ ਕੀਤਾ ਲੱਡ ਕੀਤਾ ਕਿ ਲੱਡ ਕੀਤਾ ਕਿ ਇਹ ਕੋ ਜਿਹੜਾ ਤੁਹਾਡੇ ਇਨਫੋਰਮੇਸ਼ਨ ਮੇਰੇ ਸੋਰਸ ਨੇ ਸੋਰਸ ਤੇ ਪੰਜਾਬ ਦੀ ਇੰਟੈਲੀਜੈਂਸ ਨੇ ਦਿੱਤਾ ਜਾਂ ਸੈਂਟਰ ਦੀ ਇੰਟੈਲੀਜੈਂਸ ਨੇ ਦਿੱਤਾ ਬੰਦਾ ਪੁੱਛੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੂੰ ਇੰਟੈਲੀਜੈਂਸ ਨੇ ਖਬਰ ਮੁਹੱਈਆ ਕਰਾਤੀ ਉਹ ਜਿਹੜਾ ਇਹਦੇ ਬਾਰੇ ਕਿ ਮੈਂ ਇਨਫੋਰਮੇਸ਼ਨ ਮੁਹੱਈਆ ਕਰਾਤੀ ਪੁੱਤੇ ਭਗਵੰਤ ਮਾਨ ਦੀ ਇੰਟੈਲੀਜੈਂਸ ਕੀ ਕਰਦੀ ਏ ਭਗਵੰਤ ਮਾਨ ਚੰਡੀਗੜ੍ਹ ਬੈ ਕੇ ਕੀ ਕਰ ਰਿਹਾ ਉਹਦੀ ਏਜੰਸੀਆਂ ਕੀ ਕਰ ਰਹੀਆਂ ਨੇ ਇੱਕ ਤੇ ਉਹਨਾਂ ਪੰਜਾਬ ਦਾ ਭਲਾ ਕੀਤਾ ਕਿਉਂਕਿ ਉਹ ਪੰਜਾਬ ਦੇ ਰਹਿਣ ਵਾਲੇ ਨੇ ਠੀਕ ਨਾ ਉਹਨਾਂ ਨੇ ਇੱਕ ਭਲਾ ਕੀਤਾ ਉਲਟਾ ਉਹਨਾਂ ਨੂੰ ਚਾਲੂ ਕਰਨ ਵਾਸਤੇ ਉਹਨਾਂ ਨੂੰ ਡੀਮੋਰਲਾਈਜ਼ ਕਰਨ ਵਾਸਤੇ ਕਿ ਇਹ ਕੱਲ ਨੂੰ ਕੋਈ ਵੀ ਮੁੱਦਾ ਨਾ ਚੁੱਕਣ ਤੇ ਇੱਕ ਛੋਟੀ ਜਿਹੀ ਉਹਨਾਂ ਤੇ ਅਫਰ ਦਰਜ ਕਰਤੀ। ਇਹੋ ਜਿਹੀਆਂ ਇਹੋ ਜਿਹੀਆਂ ਉਹ ਕੋਈ ਵਖੋ ਕੋਈ ਬੱਚਾ ਨਹੀਂਗਾ ਠੀਕ ਹੈ ਜੀ ਮੈਂਬਰ ਪਾਰਲੀਮੈਂਟ ਹੋ ਰਹੇ ਨੇ ਰਾਸ਼ਟਰਪਤੀ ਮੈਂਬਰ ਹੋ ਰਹੇ ਨੇ ਚਾਰ ਸੀਐਮ ਦੇ ਨਾਲ ਉਹਨਾਂ ਨੇ ਕੈਬਨਟ ਮਿਨਿਸਟਰ ਤੌਰ ਤੇ ਕੰਮ ਕੀਤਾ ਠੀਕ ਹੈ ਹੁਣ ਉਹ ਸੀਐਲਪੀ ਦੇ ਲੀਡਰ ਨੇ ਪੰਜਾਬ ਦੇ ਪ੍ਰਧਾਨ ਰਹੇ ਨੇ ਉਹਨਾਂ ਨੂੰ ਉਹਨਾਂ ਨੂੰ ਇਹ ਨਹੀਂ ਪਤਾ ਕਿ ਮੈਂ ਜਿਹੜੇ ਸ਼ਬਦ ਬੋਲ ਰਿਹਾ ਪ੍ਰਤਾਪ ਸਿੰਘ ਬਾਜਵਾ ਦੇ ਮੂੰਹ ਚੋਂ ਨਿਕਲਿਆ ਹੋਇਆ ਇੱਕ ਇੱਕ ਸ਼ਬਦ ਕਾਨੂੰਨ ਮੰਨਦਾ। ਆਫਟਰ ਆ ਦੇਖੋ ਜੁਮੀਲ ਪੋਸਟ ਤੇ ਬੈਠਿਆ ਤੇ ਜੇ ਪ੍ਰਤਾਪ ਸਿੰਘ ਬਾਜਵਾ ਨੇ ਇੰਟੈਲੀਜੈਂਸ ਦਾ ਨਾਮ ਲੈ ਰਿਆ ਨਾ ਤੇ ਪ੍ਰਤਾਪ ਸਿੰਘ ਬਾਜਵਾ ਹਵਾਜ ਨਹੀਂ ਲੈ ਰਿਆ ਆਫਟਰ ਆਲ ਠੀਕ ਹੈ ਮੈਂ ਤੁਹਾਨੂੰ ਕੋਈ ਇਨਫੋਰਮੇਸ਼ਨ ਦਵਾਂਗਾ ਮੈਂ ਵੀ ਤੁਹਾਨੂੰ ਆਪਣਾ ਸੋਰਸ ਨਹੀਂ ਦੱਸਾਂਗਾ ਕੋਈ ਆਦਮੀ ਹੋਵੇ ABC ਕੋਈ ਆਦਮੀ ਹੋਵੇ ਮੇਰੇ ਵਾਂਗ ਲੋਅਰ ਲੈਵਲ ਦਾ ਆਦਮੀ ਹੋਵੇ ਕੋਈ ਬੰਦਾ ਆਪਣੀ ਇਨਫੋਰਮੇਸ਼ਨ ਜਿਹੜੀ ਹੈ ਉਹ ਜਿਹੜੀ ਲੀਕ ਨਹੀਂ ਕਰਦਾ ਕੋਈ ਵੀ ਨਾਮ ਨਹੀਂ ਦੱਸਦਾ ਉਹ ਤਾਂ ਏਡੇ ਵੱਡੇ ਲੀਡਰ ਨੇ ਕੁਝ ਵੀ ਹੋ ਜਾਏ ਉਹ ਆਪਣੇ ਸੋਰਸ ਹੀ ਦੱਸਣਗੇ ਪਰ ਲੇਕਿਨ ਗੱਲ 'ਚ ਸਚਾਈ ਹੈ ਕਿ ਫ੍ਰੈਸ ਤੋਂ ਪਹਿਲਾਂ ਸਾਰ ਖਬਰਾਂ ਲਿਖਿਆ